ਗੁਰੂ ਅੰਗਦ ਦੇਵ ਜੀ ਭਾਈ ਲਹਿਣਾ ਜੀ ਦੇ ਰੂਪ ਦੇ ਵਿੱਚ ਨੇ, ਹਜੇ ਗੁਰਤਾਗੱਦੀ ਨਹੀਂ ਮਿਲੀ, ਹਜੇ ਗੁਰਤਾਗੱਦੀ ਨਹੀਂ ਮਿਲੀ, ਭਾਈ ਲਹਿਣਾ ਜੀ ਦੇ ਰੂਪ ਦੇ ਵਿੱਚ ਨੇ। ਉਹ ਜਦੋਂ ਹੱਥ ਜੋੜ ਕੇ ਨਾ ਬੈਠੇ ਆ, ਐਨੇ ਨੂੰ ਮਹਾਰਾਜ ਨੇ ਮਾਰੀ ਨਿਗਾਹ, ਸਾਹਮਣੇ ਇੱਕ ਮੁਰਦਾ ਪਿਆ, ਮੁਰਦਾ ਸਰੀਰ ਪਿਆ ਏ। ਦੇਖੋ ਧੰਨ ਗੁਰੂ ਨਾਨਕ ਦੇਵ ਜੀ ਸਿੱਖੀ ਪਰਖਣ ਲੱਗੇ। ਜਦੋਂ ਮੁਰਦਾ ਸਰੀਰ ਸਾਹਮਣੇ ਮੁਰਦਾਰ ਪਿਆ ਤੇ ਮਹਾਰਾਜ ਨੇ ਬਾਜ ਮਾਰੀ, ਕਹਿੰਦੇ ਵੀ ਸੰਗਤ ਦੇ ਵਿੱਚੋਂ ਕੋਈ ਉੱਠੋ, ਮੁਰਦੇ ਨੂੰ ਖਾ ਕੇ ਵਿਖਾਓ। ਜਦੋਂ ਕਿਹਾ ਨਾ, ਜਿੰਨੇ ਕੱਚੇ ਪੀਲੇ ਸਾਰੇ ਉੱਠ ਕੇ ਦੌੜ ਗਏ। ਜਦੋਂ ਸਾਰੇ ਭੱਜ ਗਏ, ਇੱਥੇ ਤੱਕ ਬਾਬਾ ਬੁੱਢਾ ਜੀ ਵੀ ਟਾਹਲੀ ਨਾਲ ਲਾ ਕੇ ਖੜ ਗਿਆ। ਉਹ ਮਹਾਰਾਜ ਮੁਰਦਾ ਕੌਣ ਖਾਊ? ਤੇ ਭਾਈ ਲਹਿਣਾ ਜੀ ਹੱਥ ਜੋੜ ਲੈ, ਭੱਜ ਕੇ ਜਾ ਕੇ ਮੁਰਦੇ ਦੇ ਕੋਲ ਖੜ ਕੇ ਕਹਿੰਦੇ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਮੈਨੂੰ ਇਹ ਦੱਸੋ ਵੀ ਖਾਣਾ ਸ਼ੁਰੂ ਕਿੱਧਰੋਂ ਕਰਾਂ? ਜਦੋਂ ਕਿਹਾ ਨਾ, ਆ ਸੰਗਤ ਜੀ, ਗੁਰੂ ਨਾਨਕ ਦੇ ਘਰ ਦੀ ਸੇਵਾ ਕਰਨੀ ਬਹੁਤ ਔਖੀ।